ਹੈਲੋ ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਫਸਟ ਟਾਈਮ ਵਿਜ਼ਿਟ ਕੀਤਾ ਹੈ ਜੀ, ਅਸੀਂ ਦੱਸ ਦੇਣਾ ਚਾਹੁੰਦੇ ਹਾਂ ਜੀ, ਆਪਾਂ ਆਪਣੇ ਚੈਨਲ ਤੇ ਮੋਟੀਵੇਸ਼ਨਲ ਵੀਡੀਓ, ਸੱਚੀਆਂ ਹੱਡ ਬੀਤੀਆਂ, ਬਾਣੀ ਨਾਲ ਰਿਲੇਟਡ ਵੀਡੀਓਜ਼ ਆਪਣੇ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰੀਦੀਆਂ ਨੇ। ਸੋ ਇਸ ਕਰਕੇ ਜੇ ਤੁਸੀਂ ਇੰਟਰਸਟਿਡ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਣਾ, ਤਾਂ ਕਿ ਇਹੋ ਜਿਹੀਆਂ ਜਦੋਂ ਵੀਡੀਓਜ਼ ਅਸੀਂ ਤੁਹਾਡੇ ਨਾਲ ਸ਼ੇਅਰ ਕਰੀਏ, ਤੁਹਾਨੂੰ ਬੈਲ ਆਈਕਨ ਦੇ ਰਾਹੀਂ ਉਹਨਾਂ ਦੇ ਨੋਟੀਫਿਕੇਸ਼ਨ ਮਿਲ ਜਾਣ। ਸੋ ਅੱਜ ਦੀ ਜਿਹੜੀ ਵੀਡੀਓ ਹੈ ਜੀ, ਬਹੁਤ ਹੀ ਪਿਆਰੀ ਵੀਡੀਓ ਆ। ਜਿਵੇਂ ਤੁਸੀਂ ਥੰਬਨੇਲ ਦੇ ਵਿੱਚ ਦੇਖਿਆ ਕਿ ਵੀ ਜਦੋਂ ਆਪਾਂ simran ਤੇ bandagi ਕਰਦੇ ਆ ਕਿ ਆਪਣਾ ਜਿਹੜਾ ਜੀਵਨ ਆ ਉਹ ਕਿਵੇਂ ਬਦਲ ਜਾਂਦਾ ਹੈ ਜੀ। ਜਦੋਂ ਆਪਾਂ bandagi ਤੇ simran ਵਾਲੇ ਰਾਹ ਤੇ ਤੁਰਾਂਗੇ ਨਾ ਜੀ, ਰੱਬ ਸਾਨੂੰ ਗਿਆਨ ਦੇਵੇਗਾ, ਉਸ ਗਿਆਨ ਦੇ ਵਿੱਚੋਂ ਸਾਡੀ ਜ਼ਿੰਦਗੀ ਬਦਲ ਜਾਵੇਗੀ। ਪਰ ਗੱਲ ਇਹ ਹੈ ਕਿ ਰੱਬ ਦੇ ਰਾਹ ਤੇ ਤੁਰਨਾ ਪੈਣਾ ਤੇ simran ਵੀ ਕਰਨਾ ਪੈਣਾ। ਤੇ ਵੀਡੀਓ ਨੂੰ ਜ਼ਿਆਦਾ ਲੌਂਗ ਨਾ ਕਰਦੇ ਹੋਏ ਮੈਂ ਤੁਹਾਨੂੰ ਆਪਾਂ ਜਿਹੜੀ ਇਸ ਵੀਡੀਓ ਤੇ ਜਿਹੜੀ ਚਰਚਾ ਇੱਕ ਕਹਾਣੀ ਰਾਹੀਂ ਕਰਾਂਗੇ। ਕਹਾਣੀ ਦੇ ਰਾਹੀਂ ਬੱਚੇ ਵੀ ਸੁਣਨ ਨੂੰ ਚਲੋ ਉਹਨਾਂ ਨੂੰ ਵਧੀਆ ਲੱਗਦਾ ਵਾ ਤੇ ਜਿਹੜੇ ਆਪਣਾ ਆਪਣਾ ਵੀ ਇੰਟਰਸਟ ਚਲੋ ਵਧੀਆ ਬਣਦਾ ਆ ਵੀਡੀਓ ਦੇ ਵਿੱਚ, ਤੇ ਆਪਾਂ ਨੂੰ ਗੱਲ ਦੀ ਵੀ ਸਮਝ ਆ ਜਾਂਦੀ ਆ ਤੇ ਕਹਾਣੀ ਵੀ ਚਲੋ ਆਪਾਂ ਸੁਣ ਲੈਂਦੇ ਆ। ਕਹਾਣੀ ਦੇ ਜ਼ਰੀਏ ਆਪਾਂ ਇਸ ਟੌਪਿਕ ਤੇ ਚਰਚਾ ਕਰਾਂਗੇ। ਇੱਕ ਨਗਰ ਦਾ ਰਾਜਾ ਹੁੰਦਾ ਜੀ, ਰਾਜੇ ਦੇ ਘਰ ਮੁੰਡਾ ਹੁੰਦਾ ਆ ਤੇ ਉਹਦੇ ਹੀ ਜਿਹੜਾ ਵਜ਼ੀਰ ਹੁੰਦਾ ਰਾਜੇ ਨੇ ਰੱਖਿਆ, ਉਹਦੇ ਘਰ ਵੀ ਮੁੰਡਾ ਹੁੰਦਾ। ਦੋਨਾਂ ਦੇ ਘਰ ਮੁੰਡੇ ਹੁੰਦੇ ਆ, ਇੱਕੋ ਮਹੀਨੇ ਦੇ ਵਿੱਚ ਪੈਦਾ ਹੁੰਦੇ ਆ। ਰਾਜੇ ਦਾ ਜਿਹੜਾ ਮੁੰਡਾ ਹੁੰਦਾ ਆ ਉਹ ਹੁੰਦਾ ਜੀ ਕੁੱਬਾ, ਤੇ ਜਿਹੜਾ ਵਜ਼ੀਰ ਦੇ ਘਰ ਮੁੰਡਾ ਪੈਦਾ ਹੁੰਦਾ ਉਹ ਹੁੰਦਾ ਜੀ ਅੰਨਾ। ਦੋਨੋਂ ਬਹੁਤ ਪਰੇਸ਼ਾਨ ਹੁੰਦੇ ਆ, ਪਰਮਾਤਮਾ ਅੱਗੇ ਅਰਦਾਸ ਵੀ ਕਰਦੇ ਆ ਕਿ waheguru ਜੀ ਸਾਡੀ ਕਿਹੜੀ ਕਰਮਾਂ ਦੀ ਸਜ਼ਾ ਮਿਲੀ ਆ ਕਿ ਤੁਸੀਂ ਸਾਡੇ ਘਰ ਇਹੋ ਜਿਹੇ ਪੁੱਤਰ ਦਿੱਤੇ ਨੇ। ਦੋਨੋਂ ਬਹੁਤ ਜ਼ਿਆਦਾ ਪਰੇਸ਼ਾਨ ਹੁੰਦੇ ਨੇ। ਰਾਜੇ ਨੂੰ ਇਹ ਟੈਨਸ਼ਨ ਹੁੰਦੀ ਆ ਕਿ ਮੇਰਾ ਪੁੱਤਰ ਜਿਵੇਂ ਕੁੱਬਾ ਆ, ਕਿ ਇਹ ਅੱਗੇ ਜਾ ਕੇ ਇੰਨਾ ਰਾਜ ਭਾਗ ਕਿਵੇਂ ਸਾਂਭੇਗਾ। ਤੇ ਜਿਹੜਾ ਵਜ਼ੀਰ ਹੁੰਦਾ ਜੀ ਉਹਨੂੰ ਵੀ ਪਰੇਸ਼ਾਨ ਉਹ ਬਹੁਤ ਹੁੰਦਾ ਆ, ਉਹਨੂੰ ਵੀ ਐ ਹੁੰਦਾ ਕਿ ਮੇਰਾ ਜਿਹੜਾ ਪੁੱਤਰ ਆ ਜੀ ਉਹ ਅੰਨਾ ਆ ਤੇ ਉਹ ਅੱਗੇ ਜਾ ਕੇ ਕਿਵੇਂ ਆਪਣੀ ਲਾਈਫ ਦੇ ਵਿੱਚ ਕਿਵੇਂ ਅੱਗੇ ਵਧੇਗਾ ਤੇ ਕੀ ਹੋਵੇਗਾ, ਕਿਵੇਂ ਆਪਣਾ ਘਰ-ਬਾਰ ਚਲਾਵੇਗਾ, ਮੈਂ ਕੀ ਕਰਾਂਗਾ। ਤੇ ਦੋਨੋਂ ਜੀ ਪਰੇਸ਼ਾਨ ਹੋ ਜਾਂਦੇ ਆ। ਇੱਕ ਪਰਮਾਤਮਾ ਨੇ ਦਿੱਤੀ ਵੀ ਪੁੱਤਰ ਦੀ ਦਾਤ ਆ, ਪਰ ਪੁੱਤਰ ਵੀ ਦੋਨੋਂ ਕਿਹੋ ਜਿਹੇ ਦਿੱਤੇ ਆ ਤੇ ਉਹ ਬਹੁਤ ਜ਼ਿਆਦਾ ਮਾਯੂਸ ਹੋ ਜਾਂਦੇ ਆ। ਸੋ ਜੀ ਫਿਰ ਕੀ ਹੁੰਦਾ ਵਾ, ਰਾਜਾ ਤੇ ਵਜ਼ੀਰ ਚਲੋ ਇੱਕ ਪੰਡਤ ਕੋਲ ਜਾਂਦੇ ਨੇ ਤੇ ਪੰਡਤ ਜਿਹੜਾ ਉਹਨਾਂ ਦੇ ਬਾਕੀ ਵੀ ਸਾਰੇ ਜੋ ਵੀ ਹੁੰਦੇ ਆ ਰਾਜ ਭਾਗ ਦੇ ਸਾਰੇ ਉਹ ਦੇਖਦਾ ਜੀ ਕੰਮਕਾਰ, ਜਿਹੜੇ ਭਗਤੀ ਵਾਲੇ ਹੁੰਦੇ ਆ। ਸੋ ਜੀ ਉਹ ਜਾਂਦੇ ਆ ਪੰਡਤ ਦੇ ਕੋਲ ਤੇ ਪੰਡਤ ਕੋਲ ਸਾਰੀ ਗੱਲਬਾਤ ਕਰਦੇ ਆ ਤੇ ਪੰਡਤ ਨੂੰ ਦੱਸਦੇ ਆ ਕਿ ਸਾਡੇ ਘਰ ਏਦਾਂ ਏਦਾਂ ਕਰਕੇ। ਰਾਜਾ ਦੱਸਦਾ ਕਿ ਮੇਰੇ ਘਰ ਇੱਕ ਕੁੱਬਾ ਪੁੱਤਰ ਹੋਇਆ ਵਾ ਤੇ ਵਜ਼ੀਰ ਦੱਸਦਾ ਕਿ ਮੇਰੇ ਘਰ ਦੇ ਵਿੱਚ ਇੱਕ ਅੰਨਾ ਪੁੱਤਰ ਪੈਦਾ ਹੋਇਆ। ਸੋ ਜੀ ਜਦੋਂ ਪੰਡਤ ਉਹਨਾਂ ਦਾ ਟੇਵਾ ਦੇਖਦਾ, ਹੱਥ ਦੇਖਦਾ ਆ ਤੇ ਉਹ ਦੋਨਾਂ ਨੂੰ ਕਹਿੰਦਾ ਕਿ ਤੁਹਾਡੇ ਹੁਣ ਮਾੜੇ ਦਿਨ ਸ਼ੁਰੂ ਹੋਣ ਵਾਲੇ ਨੇ, ਕਿ ਇਹ ਜੋ ਹੋਇਆ ਵਧੀਆ ਨਹੀਂ ਹੋਇਆ ਹੈਗਾ। ਮੈਂ ਤੁਹਾਡਾ ਇਹ ਜਿਹੜਾ ਹੱਲ ਆ 5 ਸਾਲ ਤੱਕ ਕਰ ਸਕਦਾ, ਮੈਂ 5 ਸਾਲ ਤੱਕ ਦਾ ਇਲਾਜ ਕਰ ਸਕਦਾ, 5 ਸਾਲ ਤੋਂ ਬਾਅਦ ਮੇਰੇ ਤੋਂ ਇਲਾਜ ਨਹੀਂ ਹੋਣਾ, ਉਸ ਤੋਂ ਬਾਅਦ ਤੁਸੀਂ ਦੇਖੋ ਫਿਰ ਤੁਸੀਂ ਜਾਣੋ।
ਤੇ ਫਿਰ ਜੀ ਪੰਡਤ ਨੂੰ ਰਾਜਾ ਕਹਿੰਦਾ ਕਿ ਨਹੀਂ, ਤੁਸੀਂ ਕੋਈ ਨਾ ਕੋਈ ਤਾਂ ਉਪਾਅ ਕੱਢੋ ਕਿ ਇੱਦਾਂ ਤਾਂ ਮੇਰਾ ਰਾਜ ਭਾਗ ਇੰਨਾ ਆ ਕਿ ਮੈਂ ਨਹੀਂ ਚਾਹੁੰਦਾ ਕਿ ਮੇਰੇ ਰਾਜ ਭਾਗ ਨੂੰ ਕੋਈ ਹਾਨੀ ਪਹੁੰਚੇ, ਕਿ ਤੁਸੀਂ ਕੋਈ ਨਾ ਕੋਈ ਹੱਲ ਜ਼ਰੂਰ ਕਰੋ, ਤੁਸੀਂ ਤਾਂ ਇੰਨੇ ਗਿਆਨੀ ਹੋ। ਤੇ ਫਿਰ ਜਿਹੜਾ ਪੰਡਤ ਹੁੰਦਾ ਜੀ ਉਹ ਦੋਨਾਂ ਨੂੰ ਸਲਾਹ ਦਿੰਦਾ ਕਿ ਦੇਖੋ, 5 ਸਾਲ ਤੱਕ ਤਾਂ ਮੈਂ ਸਾਂਭ ਲਊਂਗਾ, ਮੈਂ ਇਲਾਜ ਕਰ ਦਊਂਗਾ, ਉਸ ਤੋਂ ਬਾਅਦ ਤੁਸੀਂ ਕੀ ਕਰਿਓ, ਇਹਨਾਂ ਨੂੰ ਇੱਕ ਜੰਗਲ 'ਚ ਛੱਡ ਆਓ ਤੇ ਤੁਸੀਂ ਇਹਨਾਂ ਨੂੰ ਇਹਨਾਂ ਦੇ ਹਾਲ ਤੇ ਛੱਡ ਦਿਓ, ਜੇ ਪਰਮਾਤਮਾ ਵੱਲੋਂ ਇਹਨਾਂ ਦੀ ਵਧੀ ਹੋਈ ਤਾਂ ਇਹ ਜਿਉਂਦੇ ਰਹਿਣਗੇ, ਨਹੀਂ ਹੋਈ ਤਾਂ ਮਰ ਜਾਣਗੇ, ਤੁਸੀਂ ਇਹਨਾਂ ਨੂੰ ਜੰਗਲ ਛੱਡ ਆਇਓ। ਚਲੋ ਜੀ, 5 ਸਾਲ ਸੇਵਾ ਕਰਦੇ ਨੇ, 5 ਸਾਲ ਚਲੋ ਜਦੋਂ ਬਤੀਤ ਹੋ ਜਾਂਦੇ ਆ ਤੇ ਉਹਨਾਂ ਨੂੰ ਜਿਹੜਾ ਰਾਜਾ ਹੁੰਦਾ ਤੇ ਵਜ਼ੀਰ ਆਪਣੇ ਆਪਣੇ ਪੁੱਤਰਾਂ ਨੂੰ ਦੋਨਾਂ ਨੂੰ ਇਕੱਠਿਆਂ ਨੂੰ ਜੀ ਉਹ ਇੱਕ ਜੰਗਲ 'ਚ ਛੱਡ ਦਿੰਦੇ ਆ ਤੇ 10 ਕੁ ਦਿਨ ਦਾ ਜਿਹੜਾ ਭੋਜਨ ਆ ਉਹ ਵੀ ਰੱਖ ਦਿੰਦੇ ਆ ਕਿ ਚਲੋ 10 ਦਿਨ ਇਹ ਖਾ ਪੀ ਕੇ ਆਪਣਾ ਬਚੇ ਰਹਿਣਗੇ। ਸੋ ਬਾਕੀ ਦਾ ਜਿਹੜਾ ਹੁੰਦਾ ਉਹ ਰੱਬ ਦੇ ਯਾਨੀ ਸਿਰ ਤੇ ਛੱਡੇ ਆਉਂਦੇ ਆ ਕਿ ਦੇਖੀ ਜਾਊ ਹੁਣ ਪਰਮਾਤਮਾ ਅੱਗੇ, ਜੋ ਵੀ ਇਹਨਾਂ ਦੀ ਜ਼ਿੰਦਗੀ ਦਾ ਹੋਣਾ ਹੋਊਗਾ ਪਰਮਾਤਮਾ ਆਪੇ ਦੇਖੂਗਾ। ਸੋ ਜੀ ਦੋਨੋਂ ਵਾਪਸ ਆ ਜਾਂਦੇ ਆ, ਬੱਚਿਆਂ ਨੂੰ ਛੱਡ ਦਿੰਦੇ ਆ ਜੰਗਲ ਦੇ ਵਿੱਚ ਤੇ ਦੋਨੋਂ ਬੱਚੇ ਬੈਠ ਕੇ ਜੀ ਆਪਣੀ ਕਿਸਮਤ ਨੂੰ, ਆਪਣੇ ਕਰਮਾਂ ਨੂੰ ਰੋਂਦੇ ਨੇ ਕਿ ਇੱਕ ਸੋਚਦਾ ਕਿ ਮੈਂ ਰਾਜੇ ਦੇ ਘਰ ਪੈਦਾ ਹੋਇਆ ਤਾਂ ਵੀ ਮੇਰੇ ਕਰਮ ਦੇਖੋ ਕਿਹੋ ਜਿਹੇ ਆ, ਤੇ ਦੂਸਰਾ ਸੋਚਦਾ ਮੈਂ ਵਜ਼ੀਰ ਦੇ ਘਰ ਪੈਦਾ ਹੋਇਆ ਕਿ ਸਾਡੇ ਕਰਮ ਕਿਹੋ ਜਿਹੇ ਲਿਖੇ ਆ ਪਰਮਾਤਮਾ ਨੇ, ਇੰਨੇ ਵਧੀਆ ਘਰਾਂ ਦੇ ਵਿੱਚ ਜਨਮ ਲੈ ਕੇ ਵੀ ਅੱਜ ਅਸੀਂ ਜੰਗਲਾਂ 'ਚ ਰੁਲਦੇ ਫਿਰਦੇ ਹਾਂ ਕਿ ਸਾਡੇ ਘਰ ਦੇ ਸਾਨੂੰ ਇੱਥੇ ਜੰਗਲ ਦੇ ਵਿੱਚ ਛੱਡ ਗਏ। ਆਪਣੇ ਕਰਮਾਂ ਨੂੰ ਕੋਸਦੇ ਆ ਕਿ ਖੋਰਾ ਅਸੀਂ ਪਿਛਲੇ ਜਨਮ 'ਚ ਕਿਹੋ ਜਿਹੇ ਕਰਮ ਕੀਤੇ ਹੋਣੇ ਆ ਕਿ ਜਿਹੜੇ ਕਰਕੇ ਅਸੀਂ ਇਹ ਜੰਗਲਾਂ 'ਚ ਰੁਲਦੇ ਪਏ ਆ। ਸੋ ਜੀ ਫਿਰ ਕੀ ਹੁੰਦਾ, ਇੱਕ ਦਿਨ ਏਦਾਂ ਹੀ ਬੈਠੇ ਹੁੰਦੇ ਆ ਵਿਚਾਰੇ ਇੱਕ ਦਰਖਤ ਦੇ ਹੇਠਾਂ, ਤਾਂ ਇੱਕ ਬਹੁਤ ਹੀ ਚੰਗੀ ਰੂਹ ਵਾਲਾ ਇੱਕ ਸੰਤ ਮਹਾਤਮਾ ਉੱਥੋਂ ਜੀ ਲੰਘ ਰਹੇ ਹੁੰਦੇ ਨੇ ਉਹ, ਤੇ ਉਹ ਜਦੋਂ ਦੋਨਾਂ ਨੂੰ ਦੇਖਦੇ ਆ ਕਿ ਇੱਕ ਕੁੱਬਾ ਇੱਕ ਅੰਨਾ, ਕਿ ਇਹ ਬੱਚੇ ਏਦਾਂ ਬੈਠੇ ਨੇ, ਉਹ ਕਹਿੰਦੇ ਚਲੋ ਪੁੱਛਿਆ ਜਾਵੇ ਇਹਨਾਂ ਨੂੰ ਇਹ ਏਦਾਂ ਕਿਉਂ ਬੈਠੇ ਨੇ। ਸੋ ਜੀ ਉਹ ਦੋਨੋਂ ਉਹਨਾਂ ਨੂੰ ਜਦੋਂ ਪੁੱਛਦੇ ਨੇ, ਦੋਨਾਂ ਨੂੰ ਪੁੱਛਦੇ ਨੇ ਸੰਤ ਮਹਾਤਮਾ ਕਿ ਤੁਸੀਂ ਇੱਥੇ ਕਿਵੇਂ, ਤੇ ਉਹ ਸਾਰੀ ਗੱਲਬਾਤ ਫਿਰ ਦੱਸਦੇ ਨੇ ਸੰਤ ਮਹਾਤਮਾ ਨੂੰ। ਜਿਹੜਾ ਕੁੱਬਾ ਹੁੰਦਾ ਉਹ ਕਹਿੰਦਾ ਮੈਂ ਰਾਜੇ ਦਾ ਪੁੱਤਰ ਆ, ਤੇ ਜਿਹੜਾ ਜੀ ਅੰਨਾ ਹੁੰਦਾ ਉਹ ਦੱਸਦਾ ਮੈਂ ਵਜ਼ੀਰ ਦਾ ਪੁੱਤਰ ਆ ਕਿ ਸਾਨੂੰ ਏਦਾਂ ਕਰਕੇ ਉਹ ਇਹ ਜੰਗਲ ਦੇ ਵਿੱਚ ਛੱਡ ਗਏ ਨੇ। ਸੋ ਜੀ ਜਿਹੜਾ ਮਹਾਤਮਾ ਜੀ ਹੁੰਦੇ ਨੇ ਉਹ ਉਹਨਾਂ ਨੂੰ ਕਹਿੰਦੇ ਨੇ ਕਿ ਇਹ ਤੁਹਾਡੇ ਕਰਮਾਂ ਦਾ, ਪਿਛਲੇ ਕਰਮਾਂ ਦਾ ਹੀ ਫਲ ਆ ਕਿ ਤੂੰ ਰਾਜੇ ਦੇ ਘਰ ਜੰਮਿਆ ਆ ਕਿ ਤੈਨੂੰ ਰਾਜਗੱਦੀ ਨਹੀਂ ਪ੍ਰਾਪਤ ਹੋਈ, ਤੈਨੂੰ ਰਾਜਗੱਦੀ ਮਿਲਣੀ ਚਾਹੀਦੀ ਸੀ, ਕਿੱਥੇ ਤੂੰ ਜੰਗਲਾਂ ਦੇ ਵਿੱਚ ਧੱਕੇ ਖਾ ਰਿਹਾ ਵਾ। ਤੇ ਦੂਜੇ ਨੂੰ ਕਹਿੰਦੇ ਆ ਕਿ ਤੈਨੂੰ ਵਜ਼ੀਰ ਦੇ ਘਰ 'ਚ ਜਨਮ ਹੋਇਆ ਤੇਰਾ ਤੇ ਤੈਨੂੰ ਤਾਂ ਵੀ ਇੱਕ ਚੰਗੀ ਤੈਨੂੰ ਜੀਵਨ ਨਹੀਂ ਨਸੀਬ ਹੋਇਆ, ਤੈਨੂੰ ਚੱਜ ਨਾਲ ਸੌਣ ਨੂੰ ਤੱਕ ਨਹੀਂ ਮਿਲਿਆ। ਕਿ ਤੁਹਾਡੇ ਜ਼ਰੂਰ ਪਿਛਲੇ ਕੋਈ ਨਾ ਕੋਈ ਕਰਮ ਇਦਾਂ ਦੇ ਕੀਤੇ ਆ ਨਾ, ਤੁਹਾਨੂੰ ਇੰਨੇ ਚੰਗੇ ਘਰਾਂ ਦੇ ਵਿੱਚ ਜਨਮ ਮਿਲਣ ਦੇ ਬਾਵਜੂਦ ਤੁਸੀਂ ਅੱਜ ਇੱਥੇ ਧੱਕੇ ਖਾ ਰਹੇ ਹੋ। ਤੇ ਫਿਰ ਜੀ ਉਹ ਦੋਨੋਂ ਕਹਿੰਦੇ ਨੇ ਕਿ ਹਾਂਜੀ ਸੰਤ ਮਹਾਤਮਾ ਜੀ, ਅਸੀਂ ਸਮਝਦੇ ਹਾਂ ਇਸ ਚੀਜ਼ ਨੂੰ, ਪਰ ਇਸ ਦਾ ਕੀ ਹੱਲ ਕੀਤਾ ਜਾਵੇ, ਅਸੀਂ ਇਹੋ ਜਿਹਾ ਕੀ ਕਰੀਏ ਕਿ ਅਸੀਂ ਆਪਣੇ ਜਿਹੜੇ ਮਾੜੇ ਕਰਮਾਂ ਤੋਂ ਅਸੀਂ ਮੁਕਤ ਹੋ ਸਕੀਏ।
ਤੋ ਜੀ ਫਿਰ ਸੰਤ ਮਹਾਤਮਾ ਕਹਿੰਦੇ ਨੇ, ਕਹਿੰਦੇ ਕਿ ਬੇਸ਼ੱਕ ਤੁਸੀਂ ਪਿਛਲੇ ਕਰਮਾਂ ਦੇ ਵਿੱਚ ਮਾੜੇ ਕਰਮ ਕੀਤੇ ਆ, ਪਰ ਜੇ ਤੁਸੀਂ ਇਸ ਜਨਮ ਦੇ ਵਿੱਚ ਪਰਮਾਤਮਾ ਦੀ bandagi ਕਰੋਗੇ ਤੇ ਜੇ ਤੁਸੀਂ simran ਵਾਲੇ ਰਾਹ ਤੇ ਤੁਰੋਗੇ ਨਾ, ਕਿ ਤੁਹਾਡਾ ਜਿਹੜਾ ਅਗਲਾ ਜੀਵਨ ਆ ਉਹ ਸਫਲਾ ਹੋ ਜਾਵੇਗਾ। ਪਰਮਾਤਮਾ ਜਿਹੜਾ ਤੁਹਾਡੇ ਦੁੱਖ ਕਸ਼ਟ ਨੇ ਉਹ ਕੱਟ ਦੇਣਗੇ, ਪਰ ਤੁਹਾਨੂੰ ਇਸ ਲਈ bandagi ਕਰਨੀ ਪਵੇਗੀ, simran ਕਰਨਾ ਪਵੇਗਾ। ਦੋਨੋਂ ਜੀ ਮਹਾਤਮਾ ਦੀ ਗੱਲ ਪੱਲੇ ਬੰਨ੍ਹਦੇ ਨੇ ਤੇ ਉਹ ਉਹਨਾਂ ਨੂੰ ਵਾਅਦਾ ਕਰਦੇ ਨੇ ਕਿ ਉਹ simran ਤੇ bandagi ਕਰਿਆ ਕਰਨਗੇ। ਚਲੋ ਜੀ, ਸੰਤ ਮਹਾਤਮਾ ਉੱਥੇ ਆਸ਼ੀਰਵਾਦ ਦੇ ਕੇ ਉਹਨਾਂ ਨੂੰ ਚਲੇ ਜਾਂਦੇ ਨੇ ਤੇ ਉਸ ਤੋਂ ਬਾਅਦ ਜੀ ਉਹ ਦੋਨੋਂ bandagi ਸ਼ੁਰੂ ਕਰਨੀ ਕਰ ਦਿੰਦੇ ਆ, simran ਕਰਨ ਲੱਗ ਜਾਂਦੇ ਆ ਉਸ waheguru ਜੀ ਦਾ ਜਿਨ੍ਹਾਂ ਤੇ ਉਹਨਾਂ ਦੀ ਆਸਥਾ ਹੁੰਦੀ ਆ, ਉਹਨਾਂ ਦੀ ਰੋਜ਼ bandagi ਕਰਦੇ। ਏਦਾਂ ਹੀ ਜੀ 12 ਸਾਲ ਬੀਤ ਜਾਂਦੇ ਨੇ। 12 ਸਾਲ ਜਦੋਂ ਬੀਤ ਜਾਂਦੇ ਨੇ ਤੇ ਫਿਰ ਉਸ ਤੋਂ ਬਾਅਦ ਜੀ ਚਲੋ ਉਹ ਵੱਡੇ ਵੀ ਹੋ ਜਾਂਦੇ ਆ, 5 ਸਾਲ ਉਹ ਵਾਲੇ ਤੇ 12 ਸਾਲ ਅਗਲੇ। ਤੇ ਜਦੋਂ ਉਹ ਜੀ ਹੋ ਗਏ 17-18 ਸਾਲਾਂ ਦੇ ਗੇੜ 'ਚ ਹੋ ਜਾਂਦੇ ਆ ਤੇ ਉਹ ਜਦੋਂ ਵੱਡੇ ਹੋ ਜਾਂਦੇ ਆ, ਇੰਨੇ ਸਾਲ ਹੋ ਜਾਂਦੇ simran ਕਰਦਿਆਂ ਨੂੰ, bandagi ਕਰਦਿਆਂ ਨੂੰ। ਤੇ ਪਰਮਾਤਮਾ ਵੀ ਦੇਖੋ, ਜਦੋਂ ਆਪਾਂ bandagi ਕਰਦੇ ਆ, ਆਪਾਂ ਨੂੰ ਸਾਲਾਂ ਦੀ ਆਪਣੀ ਜਿਹੜੀ bandagi ਤਪੱਸਿਆ ਹੁੰਦੀ ਆ ਉਹ ਵਿਅਰਥ ਨਹੀਂ ਜਾਂਦੀ, ਉਹ ਆਪਣੇ ਕੰਮ ਜ਼ਰੂਰ ਆਉਂਦੀ ਆ ਜੀ। ਤੇ waheguru ਜੀ ਵੀ ਉਹਨਾਂ ਦੇ ਤੁਸੀਂ ਦੇਖਿਓ ਅੱਗੇ ਜਾ ਕੇ ਕਿਵੇਂ ਉਹਨਾਂ ਦੇ ਕਰਮ ਜਿਹੜੇ ਆ, ਉਹ ਉਹਨਾਂ ਦੇ ਜਿਹੜੇ ਕਸ਼ਟ ਆ ਉਹ ਕਿਵੇਂ ਕੱਟਦੇ ਨੇ ਤੇ ਉਹਨਾਂ ਨੂੰ ਕਿਵੇਂ ਇੱਕ ਉਹਨਾਂ ਦੇ ਜਿਹੜੇ ਮਾੜੇ ਕਰਮ ਆ ਉਹਨਾਂ ਤੋਂ ਨਿਜਾਤ ਦਿਵਾਉਂਦੇ ਨੇ ਉਹਨਾਂ ਨੂੰ, ਜਦੋਂ bandagi ਕਰਦੇ ਨੇ ਤੇ simran ਕਰਦੇ ਨੇ। ਤੇ ਜਦੋਂ 17 ਸਾਲ ਦੇ ਹੋ ਗਏ, ਇੱਕ ਦਿਨ ਬੈਠੇ ਦੋਵੇਂ bandagi ਕਰਦੇ ਤੇ ਇਹਨਾਂ ਦੇ ਦਿਮਾਗ ਦੇ ਵਿੱਚ ਇੱਕ ਫੁਰਨਾ ਪੈਦਾ ਹੋਇਆ, ਗਿਆਨ ਪੈਦਾ ਹੋਇਆ। ਗਿਆਨ ਮਿਲਿਆ simran ਦੀ ਬਰਕਤ ਦੇ ਨਾਲ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ। ਹੁਣ ਦੇਖਿਓ ਕਿਵੇਂ ਗੁਰੂ ਕਰਮ ਕੱਟਦਾ ਜੀ, ਜਦੋਂ ਬੰਦਾ simran ਕਰੇਗਾ ਕਿਵੇਂ ਜੀਵਨ ਪਲਟਦਾ। ਜਦੋਂ ਗੁਰੂ ਦੇ ਰਾਹ ਤੇ ਜਦੋਂ ਆਪਾਂ ਤੁਰ ਪੈਂਦੇ ਆ ਤੇ ਬੰਦੇ ਦੇ ਜਿਹੜੇ ਸਾਰੇ ਕਰਮ ਆ, ਮਾੜੇ ਕਰਮ, ਉਹ ਕਿਵੇਂ ਕੱਟੇ ਜਾਂਦੇ ਆ। ਉਹਨਾਂ ਦੇ ਦਿਮਾਗ ਦੇ ਵਿੱਚ ਇੱਕ ਫੁਰਨਾ ਆਇਆ ਜੀ ਬੈਠਿਆਂ ਦੇ। ਕੁੱਬਾ ਉਹਨੂੰ ਕਹਿੰਦਾ ਆ ਅੰਨੇ ਨੂੰ ਕਿ ਮੈਂ ਦੇਖ ਸਕਦਾ ਪਰ ਮੈਂ ਤੁਰ ਨਹੀਂ ਸਕਦਾ, ਤੇ ਤੂੰ ਤੁਰ ਸਕਦਾ ਪਰ ਤੂੰ ਦੇਖ ਨਹੀਂ ਸਕਦਾ। ਕੁੱਬਾ ਕਹਿੰਦਾ ਅੰਨੇ ਨੂੰ ਕਿ ਮੈਂ ਦੇਖ ਸਕਦਾ ਪਰ ਤੁਰ ਨਹੀਂ ਸਕਦਾ, ਤੂੰ ਦੇਖ ਨਹੀਂ ਸਕਦਾ ਪਰ ਤੁਰ ਸਕਦਾ। ਕਿਉਂ ਨਾ ਆਪਾਂ ਇੱਕ ਦੂਜੇ ਦਾ ਸਹਾਰਾ ਬਣੀਏ ਕਿ ਮੈਂ ਤੇਰੇ ਮੋਢਿਆਂ ਤੇ ਬੈਠ ਕੇ, ਯਾਨੀ ਤੂੰ ਤੁਰਿਆ ਕਰੀ, ਮੈਂ ਤੇਰੀਆਂ ਅੱਖਾਂ ਦੀ ਨਿਗਾਹ ਬਣੂੰਗਾ, ਤੂੰ ਮੇਰੀਆਂ ਇੱਕ ਤਰ੍ਹਾਂ ਦੀਆਂ, ਤੂੰ ਮੇਰੀਆਂ ਲੱਤਾਂ ਬਣ ਇੱਕ ਤਰ੍ਹਾਂ ਦੀਆਂ, ਤੂੰ ਤੁਰੀ ਮੈਂ ਤੈਨੂੰ ਰਾਹ ਦੱਸੂੰਗਾ, ਜਿੱਧਰ ਮੁੜਨਾ ਹੋਇਆ ਕਰੂਗਾ, ਜਿੱਧਰ ਜਾਣਾ ਹੋਇਆ ਕਰੂਗਾ, ਮੈਂ ਤੇਰੇ ਮੋਢਿਆਂ ਤੇ ਬੈਠ ਕੇ ਤੈਨੂੰ ਰਾਹ ਦੱਸਿਆ ਕਰੂੰਗਾ ਤੇਰੀਆਂ ਅੱਖਾਂ ਬਣ ਕੇ, ਤੇ ਤੂੰ ਤੁਰਿਆ ਕਰੀ, ਤੂੰ ਮੈਨੂੰ ਲੈ ਕੇ ਜਿੱਥੇ ਮੈਂ ਤੈਨੂੰ ਕਹੂੰਗਾ ਉੱਥੇ ਤੂੰ ਚੱਲਿਆ ਕਰੀ। ਤੇ ਇਦਾਂ ਹੀ ਜੀ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਬੈਠੀ ਤੇ ਜਿਹੜਾ ਅੰਨਾ ਉਹ ਵੀ ਮੰਨ ਗਿਆ। ਉਹ ਕਹਿੰਦਾ ਗੱਲ ਤੇਰੀ ਸਹੀ ਆ ਕਿ ਆਪਾਂ ਕਿੰਨੇ ਸਾਲ ਹੋ ਗਏ ਆਪਾਂ ਇੱਥੇ ਇਦਾਂ ਹੀ ਬੈਠੇ ਆ ਹਨਾ, ਕਾਫੀ ਸਾਲਾਂ ਦੇ, ਕਿ ਪਰਮਾਤਮਾ ਨੇ ਵੀ ਚਲੋ ਆਪਾਂ ਨੂੰ ਕਦੀ ਪਤਾ ਨਹੀਂ ਕਿੱਦਾਂ ਰੱਖਿਆ ਹੋਇਆ ਹੁਣ ਤੱਕ, ਕਹਿੰਦੇ ਹੁੰਦੇ ਆ, ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਤੇ ਉਹ ਦੇਖੋ ਜੀ, ਉਹਨਾਂ ਨੂੰ ਵੀ ਜੰਗਲ ਦੇ ਵਿੱਚ ਉਹ ਛੱਡ ਗਏ ਸੀਗੇ ਕਿ ਦੇਖੀ ਜਾਊ, ਮਰਨਾ ਹੋਇਆ ਮਰ ਜਾਣਗੇ, ਜਿਉਣਾ ਹੋਇਆ ਰੱਬ ਦੇ ਹੱਥ ਨਾਲ। ਤੇ ਪਰਮਾਤਮਾ ਨੇ ਵੀ ਉਹਨਾਂ ਨੂੰ ਇੰਨੇ ਸਾਲ ਹੋ ਗਏ ਜੀ, ਦੇਖੋ ਉਹਨਾਂ ਨੂੰ ਜੀਵਨ ਹਨਾ, ਤੇ ਉਹਨਾਂ ਦਾ ਵਧੀਆ ਚੱਲ ਰਿਹਾ ਸੀਗਾ, ਚਲੋ ਜਿਵੇਂ ਵੀ ਚੱਲ ਰਿਹਾ ਸੀਗਾ। ਤੇ ਫਿਰ ਜੀ ਕੀ ਹੋਇਆ, ਇੱਕ ਦਿਨ ਉਹ ਕਹਿੰਦੇ ਜਿਹੜਾ ਅੰਨਾ ਹੁੰਦਾ ਵਾ ਤੇ ਉਹ ਕੁੱਬੇ ਨੂੰ ਕਹਿੰਦਾ, ਤੂੰ ਮੇਰੇ ਮੋਢਿਆਂ ਤੇ ਬੈਠ, ਆਪਾਂ ਕਿਤੇ ਜੰਗਲ ਦੇ ਵਿੱਚ ਕਿਤੇ ਘੁੰਮ ਫਿਰ ਕੇ ਆਉਂਦੇ ਆ, ਕਿ ਤੇ ਜੰਗਲ ਦੇ ਵਿੱਚ ਤਾਂ ਬਹੁਤ ਸਾਰੇ ਦਰਖਤ ਸੋਹਣੇ ਸੋਹਣੇ ਲੱਗੇ ਫਲਾਂ ਫੁੱਲਾਂ ਦੇ, ਕਿ ਆਪਾਂ ਕੋਈ ਫਲ ਖਾ ਕੇ ਆਉਂਦੇ ਆ, ਕਿ ਮੇਰਾ ਅੱਜ ਬਹੁਤ ਜੀ ਕਰਦਾ ਫਲ ਖਾਣ ਨੂੰ, ਕਿ ਆਪਾਂ ਤਾਂ ਕਿੰਨੇ ਸਾਲ ਹੋ ਗਏ ਕੋਈ ਚੱਜ ਦਾ ਭੋਜਨ ਵੀ ਨਹੀਂ ਖਾ ਕੇ ਦੇਖਿਆ। ਤੇ ਚਲੋ ਜੀ ਉਹ ਮੰਨ ਜਾਂਦੇ ਨੇ। ਤੇ ਫਿਰ ਜਿਹੜਾ ਕੁੱਬਾ ਹੁੰਦਾ ਵਾ ਉਹ ਅੰਨੇ ਦੇ ਮੋਢਿਆਂ ਤੇ ਬਹਿ ਜਾਂਦਾ ਵਾ ਤੇ ਉਹ ਜੀ ਅੰਨੇ ਨੂੰ ਰਾਹ ਦੱਸਦਾ ਵਾ ਤੇ ਅੰਨਾ ਤੁਰਿਆ ਜਾਂਦਾ ਵਾ, ਕੁੱਬਾ ਜਿੱਧਰ ਦੱਸਦਾ ਉੱਧਰ ਨੂੰ ਮੁੜ ਜਾਂਦਾ ਆ। ਤੇ ਇੱਕ ਜੀ ਫਲਾਂ ਦਾ ਦਰਖਤ ਆਉਂਦਾ, ਉਹ ਤੇ ਸੇਬ ਲੱਗੇ ਹੁੰਦੇ ਆ। ਤੇ ਜਦੋਂ ਜੀ ਦੇਖਦਾ ਵਾ ਕੁੱਬਾ ਕਿ ਸੇਬ ਲੱਗੇ ਆ, ਉਹ ਅੰਨੇ ਨੂੰ ਕਹਿੰਦਾ ਕਿ ਇੱਥੇ ਹੀ ਰੁਕ ਜਾ, ਕਿ ਆਪਾਂ ਸੇਬ ਖਾਂਦੇ ਆ, ਕਿ ਇਹ ਤੇ ਬਹੁਤ ਸੋਹਣੇ ਸੇਬ, ਬਹੁਤ ਵਧੀਆ ਸੇਬ ਲੱਗੇ ਆ। ਤੇ ਜੀ ਜਿਹੜਾ ਫਿਰ ਅੰਨਾ ਹੁੰਦਾ ਵਾ ਉਹ ਕੁੱਬੇ ਨੂੰ ਮੋਢਿਆਂ ਤੇ ਬਿਠਾ ਕੇ ਜਿਹੜਾ ਸੇਬ ਦਾ ਜਿਹੜਾ ਦਰਖਤ ਆ ਉਹਦੇ ਲਾਗੇ ਲੈ ਜਾਂਦਾ। ਸੇਬ ਤੋੜਦਾ ਜੀ ਕੁੱਬਾ, ਖਾ ਕੇ ਦੇਖਦਾ ਬਹੁਤ ਹੀ ਮਿੱਠਾ। ਤੇ ਉਹ ਜੀ ਬੋਲਦਾ ਵਾ ਕਿ ਵਾਹ, ਕੀ ਵਧੀਆ ਸੇਬ ਮਿਲਿਆ, ਕੀ ਸਵਾਦ ਇਹਦਾ ਮਿੱਠਾ ਆ, ਕਿੰਨਾ ਮਿੱਠਾ ਸੇਬ ਆ, ਮੇਰਾ ਮਨ ਖੁਸ਼ ਹੋ ਗਿਆ ਇਹਨੂੰ ਖਾ ਕੇ, ਕਿੰਨੇ ਸਾਲਾਂ ਬਾਅਦ ਅੱਜ ਸਾਨੂੰ ਕੋਈ ਚੱਜ ਦਾ ਭੋਜਨ ਖਾਣ ਨੂੰ ਮਿਲੇਗਾ। ਤੇ ਜਿਹੜਾ ਆਪਣਾ ਸੌਰੀ ਅੰਨਾ ਹੁੰਦਾ ਆ, ਉਹ ਕੁੱਬੇ ਨੂੰ ਮੋਢਿਆਂ ਤੇ ਬੈਠੇ ਨੂੰ ਕਹਿੰਦਾ, ਕੱਲਾ ਹੀ ਫਲ ਖਾਏਂਗਾ, ਮੈਨੂੰ ਵੀ ਦੇ ਦੇ, ਮੈਂ ਵੀ ਖਾਣਾ ਆ, ਕਿ ਤੂੰ ਕੱਲੇ ਮਿੱਠੇ ਮਿੱਠੇ ਫਲਾਂ ਦਾ ਤੂੰ ਸਵਾਦ ਲੈ ਰਿਹਾ ਏ, ਮੈਨੂੰ ਵੀ ਤੂੰ ਸੇਬ ਦੇ, ਮੈਂ ਵੀ ਖਾਣਾ ਆ। ਫਿਰ ਜੀ ਕੀ ਹੁੰਦਾ, ਜਿਹੜਾ ਕੁੱਬਾ ਹੁੰਦਾ ਆ ਉਹ ਸੇਬ ਤੋੜ ਕੇ, ਦੂਸਰਾ ਸੇਬ ਤੋੜ ਕੇ ਉਹ ਦੇ ਦਿੰਦਾ ਅੰਨੇ ਨੂੰ। ਜਦੋਂ ਅੰਨਾ ਖਾਂਦਾ ਜੀ, ਉਹ ਸੇਬ ਹੁੰਦਾ ਕੌੜਾ। ਤੇ ਜਿਹੜਾ ਅੰਨਾ ਹੁੰਦਾ ਉਹ ਕਹਿੰਦਾ ਕੁੱਬੇ ਨੂੰ ਕਿ ਤੂੰ ਮੈਨੂੰ ਝੂਠ ਬੋਲ ਰਿਹਾ ਏ, ਸੇਬ ਤਾਂ ਕੌੜਾ ਏ। ਤੇ ਕੁੱਬਾ ਕਹਿੰਦਾ, ਨਹੀਂ, ਮੇਰੇ ਵਾਲਾ ਸੇਬ ਬਹੁਤ ਮਿੱਠਾ ਆ। ਉਹ ਕਹਿੰਦਾ, ਤੂੰ ਆਪਣਾ ਸੇਬ ਤਾਂ ਮਿੱਠਾ ਤੋੜ ਲਿਆ, ਤੂੰ ਮੈਨੂੰ ਕੌੜਾ ਸੇਬ ਕਿਉਂ ਦਿੱਤਾ, ਤੇ ਮੈਨੂੰ ਤੂੰ ਹੋਰ ਸੇਬ ਦੇ। ਤੇ ਜੀ ਫਿਰ ਕੀ ਹੁੰਦਾ ਆ, ਤੇ ਜਿਹੜਾ ਕੁੱਬਾ ਹੁੰਦਾ ਉਹ ਦੂਸਰਾ ਸੇਬ ਤੋੜ ਕੇ ਦੇ ਦਿੰਦਾ ਜੀ ਅੰਨੇ ਨੂੰ। ਉਹ ਜਿਹੜਾ ਦੂਸਰਾ ਖਾਂਦਾ ਉਹ ਵੀ ਬਕਬਕਾ ਹੁੰਦਾ। ਤੇ ਅੰਨੇ ਨੂੰ ਲੱਗਦਾ ਵਾ ਕਿ ਇਹ ਮੇਰੇ ਨਾਲ ਮਜ਼ਾਕ ਕਰਦਾ ਪਿਆ ਕੁੱਬਾ, ਤੇ ਉਹ ਗੁੱਸੇ ਵਿੱਚ ਕਹਿੰਦਾ ਹੈ ਕਿ ਤੂੰ ਮੈਨੂੰ ਕੋਈ ਚੱਜ ਦਾ ਸੇਬ ਦੇ, ਤੂੰ ਮੈਨੂੰ ਕਿਉਂ ਕੌੜੇ ਤੇ ਬਕਬਕੇ ਸੇਬ ਦੇ ਰਿਹਾ, ਖੁਦ ਤੂੰ ਮਿੱਠੇ ਖਾ ਰਿਹਾ ਆ। ਪਰ ਅੰਨਾ ਜਿਹੜਾ ਹੁੰਦਾ ਕੁੱਬਾ, ਉਹ ਕਹਿੰਦਾ ਕਿ ਨਹੀਂ, ਜਿਹੜਾ ਸੇਬ ਮੈਂ ਖਾ ਰਿਹਾ ਉਹ ਤਾਂ ਮਿੱਠਾ ਵਾ, ਤੈਨੂੰ ਪਤਾ ਨਹੀਂ ਕਿਉਂ ਇਦਾਂ ਦੇ ਸੇਬ ਆ ਰਹੇ ਨੇ। ਉਹ ਤੀਸਰਾ ਸੇਬ ਤੋੜ ਕੇ ਫੇਰ ਦੇ ਦਿੰਦਾ ਜੀ ਅੰਨੇ ਨੂੰ। ਅੰਨਾ ਜਦੋਂ ਸੇਬ ਖਾਂਦਾ ਆ ਦੁਬਾਰਾ ਤੋਂ, ਉਹ ਜਿਹੜਾ ਸੇਬ ਹੁੰਦਾ ਫਿਰ ਗਾਂਹ ਕੌੜਾ ਹੁੰਦਾ ਜੀ। ਉਹ ਕੀ ਕਰਦਾ ਜੀ, ਗੁੱਸੇ ਦੇ ਵਿੱਚ ਉਹਨੂੰ ਬਹੁਤ ਗੁੱਸਾ ਆਉਂਦਾ, ਉਹ ਫਿਰ ਅੰਨੇ ਨੂੰ, ਜਿਹੜਾ ਅੰਨਾ ਹੁੰਦਾ ਉਹ ਕੁੱਬੇ ਨੂੰ ਬੋਲਦਾ, ਕਹਿੰਦਾ ਹੁਣ ਮੈਂ ਤੈਨੂੰ ਥੱਲੇ ਸੁੱਟ ਦੇਣਾ ਵਾ, ਤੂੰ ਮੈਨੂੰ ਬਿਲਕੁਲ ਚੱਜ ਦੇ ਸੇਬ ਨਹੀਂ ਦਿੰਦਾ, ਮੈਨੂੰ ਤੇਰੇ ਤੇ ਗੁੱਸਾ ਆ ਰਿਹਾ ਵਾ, ਤੂੰ ਜਾਣ ਕੇ ਕਰ ਰਿਹਾ ਮੇਰੇ ਨਾਲ ਇਹ ਕੁਛ। ਉਹ ਕਹਿੰਦਾ ਨਹੀਂ, ਮੈਂ ਜਾਣ ਕੇ ਨਹੀਂ ਕਰਦਾ।
ਚਲੋ ਜੀ, ਚੌਥਾ ਸੇਬ ਜਦੋਂ ਦਿੰਦਾ, ਉਹ ਵੀ ਏਦਾਂ ਹੀ ਨਿਕਲਦਾ। ਤੇ ਫਿਰ ਜਿਹੜਾ ਅੰਨ੍ਹਾ ਹੁੰਦਾ, ਉਹਨੂੰ ਬਹੁਤ ਗੁੱਸਾ ਚੜ੍ਹਦਾ, ਉਹ ਕੁੱਬੇ ਨੂੰ ਪਿੱਛੇ ਦੀ ਧੱਕਾ, ਯਾਨੀ ਪਿੱਛੇ ਨੂੰ ਗੇਰ ਦਿੰਦਾ ਵਾ। ਤੇ ਜਦੋਂ ਕੁੱਬਾ ਪਿੱਛੇ ਗਿਰਦਾ ਆ ਗੁੱਸੇ ਦੇ ਵਿੱਚ, ਜਦੋਂ ਉਹ ਸੁੱਟਦਾ ਉਹਨੂੰ, ਤੇ ਜਿਹੜਾ ਕੁੱਬੇ ਦਾ ਇੰਨੇ ਸਾਲਾਂ ਦਾ ਕੁੱਬ ਪਿਆ ਹੋਇਆ ਸੀਗਾ ਨਾ, ਉਹ ਕਿਤੇ ਪਰਮਾਤਮਾ ਦੀ ਮਿਹਰ ਨਾਲ ਉਹਦੇ ਸੱਟ ਹੀ ਉੱਥੇ ਵੱਜਦੀ, ਉਹਦਾ ਕੁੱਬ ਸਿੱਧਾ ਹੋ ਜਾਂਦਾ। ਤੇ ਜਦੋਂ ਉਹਦਾ ਕੁੱਬ ਸਿੱਧਾ ਹੋ ਜਾਂਦਾ, ਉਹਦਾ ਕੁੱਬ ਵੱਲ ਤਾਂ ਧਿਆਨ ਨਹੀਂ ਹੁੰਦਾ, ਉਹਨੂੰ ਆਹ ਹੁੰਦਾ ਕਿ ਅੰਨੇ ਨੇ ਮੈਨੂੰ ਸੁੱਟਿਆ। ਉਹਨੂੰ ਗੁੱਸਾ ਆਉਂਦਾ, ਚੱਕ ਕੇ ਪੱਥਰ ਮਾਰਦਾ ਉਹਦੇ ਤੇ। ਪੱਥਰ ਜੀ ਉਹਦੇ ਸਿਰ 'ਚ ਵੱਜਦਾ, ਵੱਜਦਾ ਉੱਥੇ ਨਾੜੀ ਤੇ ਜਿੱਥੋਂ ਉਹਦੀ ਰੋਸ਼ਨੀ ਚਲੀ ਗਈ ਸੀ, ਉਹ ਨਾੜੀ ਤੇ ਪੱਥਰ ਵੱਜਦਾ ਤੇ ਉਹ ਕੁਦਰਤੀ ਉਹਦੀ ਜਿਹੜੀ ਰੋਸ਼ਨੀ ਆ, ਜਦੋਂ ਪੱਥਰ ਵੱਜਦਾ ਅੰਨੇ ਦੇ, ਉਹਦੀ ਰੋਸ਼ਨੀ ਅੱਖਾਂ ਦੀ ਵਾਪਸ ਆ ਜਾਂਦੀ ਆ। ਤੇ ਤੁਸੀਂ ਦੇਖੋ ਜੀ ਕਿੱਦਾਂ ਹਨਾ ਕਿ ਜਦੋਂ ਉਹਨੇ ਉਹਨੂੰ ਸੁੱਟਿਆ ਕੁੱਬੇ ਨੂੰ, ਉਹਦੀ ਅੱਖਾਂ ਦੀ ਜਿਹੜੀ ਕੁੱਬੇ ਨੂੰ ਸੁੱਟਿਆ, ਉਹਦਾ ਕੁੱਬ ਠੀਕ ਹੋ ਗਿਆ, ਤੇ ਜਦੋਂ ਅੰਨੇ ਨੂੰ ਉਹ ਪੱਥਰ ਮਾਰਦਾ ਤੇ ਉਹਦੀ ਰੋਸ਼ਨੀ ਵਾਪਸ ਅੱਖਾਂ ਦੀ ਆ ਜਾਂਦੀ ਆ। ਤੇ ਜਦੋਂ ਇਹ ਦੋਨੋਂ ਇੱਕ ਦੂਜੇ ਨੂੰ ਇਹ ਰਿਅਲਾਈਜ਼ ਕਰਦੇ, ਅੰਨਾ ਕਹਿੰਦਾ ਮੇਰੀ ਤਾਂ ਅੱਖਾਂ ਦੀ ਰੋਸ਼ਨੀ ਵਾਪਸ ਆ ਗਈ, ਤੇ ਕੁੱਬੇ ਨੂੰ ਜਦੋਂ ਕੁੱਬਾ ਦੇਖਦਾ ਕਿ ਮੈਂ ਤਾਂ ਬਿਲਕੁਲ ਠੀਕ ਹੋ ਗਿਆ, ਤੇ ਦੋਨੋਂ ਜੀ ਪਰਮਾਤਮਾ ਦਾ ਸ਼ੁਕਰਾਨਾ ਉਹਨਾਂ ਨੇ ਕੀਤਾ ਕਿ ਸਾਈਂ, ਉਹ ਸਾਈਂ ਨੂੰ ਯਾਦ ਕਰਦੇ ਆ ਜਿਹੜਾ ਮਹਾਤਮਾ ਇੱਕ ਵਾਰ ਉਹਨਾਂ ਨੂੰ ਮਿਲਿਆ ਸੀ, ਉਹਦਾ ਸ਼ੁਕਰਾਨਾ ਕਰਦੇ ਆ ਕਿ ਸਾਈਂ ਤੂੰ ਸਾਨੂੰ ਪਾ ਕੇ ਗਿਆ simran ਵਾਲੇ ਪਾਸੇ, bandagi ਵਾਲੇ ਪਾਸੇ। ਅਸੀਂ bandagi ਕੀਤੀ 12 ਸਾਲ, bandagi ਕਰਕੇ ਸਾਨੂੰ ਗਿਆਨ ਮਿਲਿਆ, ਤੇ ਇਹ ਗਿਆਨ ਜਦੋਂ ਅਸੀਂ ਆਪਣੇ ਤੇ ਲਾਗੂ ਕੀਤਾ ਤੇ ਇਸ ਗਿਆਨ ਦੀ ਬਦੌਲਤ ਮੇਰਾ ਕੁੱਬ ਠੀਕ ਹੋ ਗਿਆ, ਤੇ ਦੂਸਰਾ ਕਹਿੰਦਾ ਕਿ ਮੇਰੀਆਂ ਅੱਖਾਂ ਦੀ ਰੋਸ਼ਨੀ ਵਾਪਸ ਆ ਗਈ। ਤੇ ਫਿਰ ਜੀ ਜਦੋਂ ਇਹ ਗੱਲ ਦਾ ਰਾਜੇ ਨੂੰ ਤੇ ਵਜ਼ੀਰ ਨੂੰ ਪਤਾ ਲੱਗਦਾ ਕਿ ਇਦਾਂ ਕਰਕੇ ਜਿਹੜੇ ਸਾਡੇ ਪੁੱਤਰ ਨੇ ਉਹ ਠੀਕ ਹੋ ਗਏ ਨੇ, ਰਾਜ ਮਹਿਲ 'ਚ ਗੱਲ ਪਹੁੰਚ ਜਾਂਦੀ ਆ ਜੀ ਕਿ ਠੀਕ ਹੋ ਚੁੱਕੇ ਨੇ, ਤੇ ਦੋਨੋਂ ਜੀ ਆਪਣੇ ਪੁੱਤਰਾਂ ਨੂੰ ਬਹੁਤ ਠਾਠ ਬਾਠ ਦੇ ਨਾਲ ਲੈਣ ਆਉਂਦੇ ਨੇ ਜੰਗਲ ਦੇ ਵਿੱਚ, ਤੇ ਦੋਨਾਂ ਨੂੰ ਬੜੇ ਠਾਠ ਬਾਠ ਦੇ ਨਾਲ, ਇੱਜ਼ਤ ਦੇ ਨਾਲ ਵਾਪਸ ਲੈ ਕੇ ਜਾਇਆ ਜਾਂਦਾ ਆ। ਤੇ ਜਿਹੜਾ ਕੁੱਬਾ ਹੁੰਦਾ ਆ ਰਾਜੇ ਦਾ ਪੁੱਤਰ, ਉਹਨੂੰ ਰਾਜ ਗੱਦੀ ਪ੍ਰਾਪਤ ਹੁੰਦੀ ਆ, ਤੇ ਜਿਹੜਾ ਵਜ਼ੀਰ ਦਾ ਪੁੱਤਰ ਹੁੰਦਾ ਅੰਨਾ ਜੀ, ਉਹ ਅੱਗੇ ਜਾ ਕੇ ਵਜ਼ੀਰੀ ਸਾਂਭਦਾ ਆ। ਤੇ ਦੇਖੋ ਕਿਵੇਂ ਜੀ ਜਦੋਂ ਉਹਨਾਂ ਨੇ bandagi ਕੀਤੀ, ਪਰਮਾਤਮਾ ਨੇ ਜਿਹੜੇ ਉਹਨਾਂ ਦੇ ਮਾੜੇ ਪਿਛਲੇ ਕਰਮ ਆ ਉਹਨਾਂ ਨੂੰ ਕਿੱਦਾਂ ਉਹਨਾਂ ਨੂੰ ਸਵਾਰਿਆ, ਕਿਵੇਂ ਉਹਨਾਂ ਦੇ ਕਸ਼ਟ ਕੀਤੇ। Waheguru ji ਕਹਿੰਦੇ ਆ ਜਦੋਂ ਬੰਦਾ simran ਤੇ bandagi ਕਰਨ ਲੱਗ ਪੈਂਦਾ ਨਾ, ਪਰਮਾਤਮਾ ਦੇ ਰਾਹ ਤੇ ਤੁਰ ਪੈਂਦਾ, ਉਦੋਂ ਕੋਈ ਨਾ ਕੋਈ ਗੁਰੂ ਐਸਾ ਗਿਆਨ ਤੁਹਾਨੂੰ ਜ਼ਰੂਰ ਦੇ ਕੇ ਜਾਂਦਾ। ਉਸ ਗਿਆਨ ਦੇ ਨਾਲ ਬੰਦੇ ਦਾ ਜਿਹੜਾ ਜੀਵਨ ਆ ਉਹ ਪਲਟ ਜਾਂਦਾ ਹੈ ਜੀ। ਸਾਰੀਆਂ ਦੁੱਖ ਤਕਲੀਫਾਂ ਕੱਟੀਆਂ ਜਾਂਦੀਆਂ ਨੇ ਜਦੋਂ ਇੱਕ ਬੰਦਾ bandagi ਤੇ simran ਵਾਲੇ ਰਾਹ ਤੇ ਤੁਰਦਾ ਨਾ ਜੀ, ਪਰਮਾਤਮਾ ਉਹਨਾਂ ਨੂੰ ਗਿਆਨ ਵੀ ਦਿੰਦਾ ਆ। ਉਹ ਗਿਆਨ ਦੇ ਨਾਲ ਜਿਵੇਂ ਦੇਖੋ ਉਹਨਾਂ ਨੂੰ ਫੁਰਨਾ ਆਇਆ, ਉਹ ਕਿਵੇਂ ਇੱਕ ਦੂਜੇ ਦਾ ਸਹਾਰਾ ਬਣ ਕੇ ਚਲੋ ਜਦੋਂ ਸੇਬ ਖਾਣ ਲੱਗੇ ਬਹਾਨਾ ਬਣਾਇਆ, waheguru ji ਨੇ ਇੱਕ ਬਹਾਨਾ ਬਣਾਇਆ, ਬਹਾਨੇ ਦੇ ਨਾਲ ਦੇਖੋ ਜੀ ਕਿਵੇਂ ਫਿਰ ਉਹਨੂੰ ਗੁੱਸਾ ਆਇਆ, ਉਹਨੇ ਉਹਨੂੰ ਸੁੱਟਿਆ, ਉਹਨੇ ਉਹਦੇ ਪੱਥਰ ਮਾਰਿਆ, ਤੇ ਕਿਵੇਂ ਹਨਾ ਰਾਹ ਪਰਮਾਤਮਾ ਨੇ ਬਣਾਏ ਤੇ ਦੇਖੋ ਦੋਨੋਂ ਠੀਕ ਹੋ ਗਏ। ਤੇ ਅੱਗੇ ਜਾ ਕੇ ਜਿਹੜੇ ਉਹਨੇ ਜੇ ਮੰਨ ਲਓ bandagi ਨਾ ਕਰਦੇ, simran ਨਾ ਕਰਦੇ, ਖੋਰੇ ਉਹਨਾਂ ਦੇ ਕਿਸਮਤ ਦੇ ਵਿੱਚ ਕੀ ਲਿਖਿਆ ਹੋਇਆ ਸੀ ਅੱਗੇ ਜਾ ਕੇ, ਹਨਾ। ਪਰ simran ਤੇ bandagi ਦੇ ਨਾਲ ਜਿਹੜੇ ਉਹ ਕਸ਼ਟ ਸੀਗੇ, ਉਹ ਦੂਰ ਹੋ ਗਏ ਉਹਨਾਂ ਦੇ। ਸੋ simran ਕਰੋ, bandagi ਕਰੋ, ਬਾਣੀ ਪੜੋ। ਬਾਣੀ ਦੇ ਨਾਲ ਤੁਹਾਡੇ ਪਤਾ ਨਹੀਂ ਪਿਛਲੇ ਕਰਮਾਂ ਦੇ ਕਿਹੜੇ ਐਸੇ ਕਸ਼ਟ ਨੇ ਜਿਹੜੇ waheguru ਜੀ ਨੇ ਤੁਹਾਡੇ ਇਸ ਜਨਮ ਦੇ ਵਿੱਚ ਕੱਟ ਦੇਣੇ ਆ। ਪਰ ਉਹਦੇ ਲਈ ਤਾਂ ਜਿਹੜੇ ਆਪਣੇ ਮਾੜੇ ਕਰਮ ਕੀਤੇ ਆ, ਜੇ ਉਹਨਾਂ ਦਾ ਆਪਾਂ ਪ੍ਰਭਾਵ ਖਤਮ ਕਰਨਾ, ਉਹਦੇ ਲਈ ਤਾਂ ਸਾਨੂੰ bandagi ਕਰਨੀ ਪੈਣੀ ਆ ਜੀ। ਸੋ ਇਸ ਕਰਕੇ ਇਸ ਕਹਾਣੀ ਰਾਹੀਂ ਇਹੀ ਦੱਸਿਆ ਗਿਆ ਹੈ ਕਿ bandagi ਕਰੋ, simran ਕਰੋ, ਉਹਦੇ ਨਾਲ ਗਿਆਨ ਹਾਸਲ ਹੁੰਦਾ ਤੇ ਜਿਹੜਾ ਉਹ ਗਿਆਨ ਆ ਨਾ, ਉਹ ਆਪਣਾ ਜੀਵਨ ਪਲਟ ਦਿੰਦਾ ਜੀ। ਸੋ ਇਹ ਸੀਗੀ ਅੱਜ ਦੀ ਵੀਡੀਓ, ਕਿਵੇਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸਣਾ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।